ਜਦੋਂ ਵੀ ਅਸੀਂ ਵਿਦੇਸ਼ ਜਾਣ ਦਾ ਸੋਚਦੇ ਹਾਂ ਤਾਂ ਹਮੇਸ਼ਾ ਸਾਡੇ ਮਨ 'ਚ ਇੱਕ ਸਵਾਲ ਹੁੰਦਾ ਕਿ ਯਾਰ ਮੈਂ ਕਿਸੇ ਮੁਲਕ ਜਾਣਾ ਤੇ ਮੈਨੂੰ ਕਾਗਜ਼ ਪੱਤਰ ਕਿਹੜੇ ਕਿਹੜੇ ਚਾਹੀਦੇ ਹੋਣ। ਤੇ ਅੱਜ ਆਪਾਂ ਗੱਲ ਕਰਾਂਗੇ newzealand ਦੇ ਵਰਕ ਵੀਜ਼ੇ। newzealand ਦਾ ਵਰਕ ਵੀਜ਼ਾ ਲੈਣ ਲਈ ਸਾਨੂੰ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਹੋਣਗੇ। ਸਭ ਤੋਂ ਪਹਿਲਾਂ ਆਉਂਦਾ ਹੈ ਜੀ ਆਪਣਾ ਪ੍ਰੂਫ ਆਫ ਆਇਡੈਂਟੀਟੀ, ਜਿਵੇਂ ਕਿ ਆਪਣਾ ਪਾਸਪੋਰਟ। ਪਾਸਪੋਰਟ ਘੱਟ ਤੋਂ ਘੱਟ ਦੋ ਸਾਲ ਵੈਲਿਡ ਹੋਣਾ ਚਾਹੀਦਾ ਹੈ, ਉਹਦੀ ਵੈਲਿਡਿਟੀ ਘੱਟ ਤੋਂ ਘੱਟ ਦੋ ਸਾਲ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਸਾਨੂੰ ਚਾਹੀਦਾ ਜੀ ਜੋਬ ਆਫਰ। ਜਿੱਦਾਂ ਕਿ ਮੰਨ ਮਿਸਾਲ ਦੇ ਤੌਰ 'ਤੇ ਮੰਨ ਲਓ ਵੀ ਤੁਹਾਡੇ ਕੋਈ ਵੀ ਜਾਣ ਪਛਾਣ ਵਾਲਾ, ਉਹਦੀ ਕੋਈ ਕੰਪਨੀ, ਉਹਨੇ ਆਪਣਾ ਕੰਮ ਉੱਥੇ ਖੋਲ੍ਹਿਆ ਹੋਇਆ, ਉਹਦੇ ਵੱਲੋਂ ਤੁਹਾਨੂੰ ਜੋਬ ਆਫਰ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਬਿਨਾਂ ਜੋਬ ਆਫਰ ਤੋਂ ਵਰਕ ਵੀਜ਼ਾ ਨਹੀਂ ਮਿਲਦਾ। ਕਿਸੇ ਨਾ ਕਿਸੇ ਬੰਦੇ ਕੋਲੋਂ ਆਪਣੀ ਕੋਈ ਕੰਮ ਹੋਣਾ ਚਾਹੀਦਾ। ਮਿਸਾਲ ਦੇ ਤੌਰ 'ਤੇ ਤੁਹਾਡਾ ਕੋਈ ਰਿਸ਼ਤੇਦਾਰ ਹੀ ਰਹਿੰਦਾ ਉੱਥੇ ਤੇ ਉਹ ਉਹ ਕੋਈ ਆਪਣਾ ਕੰਮ ਕਰਦਾ, ਉਹਨੇ ਆਪਣਾ ਕੰਮ ਖੋਲ੍ਹਿਆ ਹੋਇਆ, ਉਹਦੇ ਵੱਲੋਂ ਬਕਾਇਦਾ ਇੱਕ ਲੈਟਰ ਲੱਗਦੀ ਹੈ, ਜੋਬ ਆਫਰ ਕਰਦਾ ਸਾਨੂੰ ਉਹ ਵੀ ਹਾਂ ਮੈਨੂੰ ਇਹ ਬੰਦਾ ਚਾਹੀਦਾ ਵਾ, ਮੈਨੂੰ ਬੰਦੇ ਦੀ ਲੋੜ ਆ ਤੇ ਮੈਂ ਆਹ ਬੰਦਾ ਨੂੰ ਹਾਇਰ ਕਰਨਾ ਚਾਹੁੰਦਾ। ਤੀਸਰੇ ਨੰਬਰ 'ਤੇ ਆਉਂਦਾ ਵਾ EMPLOYMENT agreement. ਸਭ ਤੋਂ ਜਦੋਂ ਵੀ ਅਸੀਂ ਵੀਜ਼ੇ ਦੀ ਫਾਈਲ ਲਾਉਣੀ ਆ, ਉਸ ਤੋਂ ਪਹਿਲਾਂ ਸਾਡਾ ਐਗਰੀਮੈਂਟ ਹੁੰਦਾ ਉਹਦੇ ਨਾਲ, ਜਿਹੜਾ ਵੀ ਸਾਡਾ ਬੌਸ ਹੋਏਗਾ, EMPLOYER ਹੋਏਗਾ, ਉਹਦੇ ਨਾਲ ਸਾਡਾ ਬਕਾਇਦਾ ਇੱਕ ਐਗਰੀਮੈਂਟ ਹੋਏਗਾ ਵੀ ਹਾਂ ਮੈਂ ਇਹਨੂੰ ਇੰਨੇ ਘੰਟੇ ਕੰਮ ਦੇਵਾਂਗਾ, ਇੰਨੀ ਇਹਦੀ ਤਨਖਾਹ ਹੋਊਗੀ, ਵਗੈਰਾ ਵਗੈਰਾ ਸਾਰਾ ਕੁਛ ਉਹਦੇ ਵਿੱਚ ਮੈਂਸ਼ਨ ਹੋਏਗਾ। ਉਸ ਤੋਂ ਬਾਅਦ ਆਉਂਦਾ ਹੈ ਜੀ ਆਪਣਾ ਪੜ੍ਹਾਈ ਲਿਖਾਈ ਦੇ ਸਰਟੀਫਿਕੇਟ। ਜਿੰਨਾ ਵੀ ਅਸੀਂ ਪੜ੍ਹੇ ਹਾਂ, ਜੋ ਵੀ ਅਸੀਂ ਕੀਤਾ ਵਾ, ਉਹਦੀ ਸਾਰੀ ਪੜ੍ਹਾਈ ਦੇ ਸਰਟੀਫਿਕੇਟ ਵਗੈਰਾ ਜਿਹੜੇ ਨੇ ਉਹ ਲੱਗਣਗੇ। ਤੇ ਜਿਹੜਾ ਮੋਸਟ ਇੰਪੋਰਟੈਂਟ, ਸਭ ਤੋਂ ਜ਼ਰੂਰੀ, ਮੰਨ ਲਓ ਤੁਸੀਂ ਕਿਸੇ ਵੀ ਕੰਮ ਦੇ ਵਿੱਚ ਆ ਰਹੇ, ਮਿਸਾਲ ਦੇ ਤੌਰ 'ਤੇ ਤੁਸੀਂ ਮੰਨ ਲਓ ਵੀ ਇੱਕ ਪੇਂਟਰ ਆ ਰਹੇ ਜੇ, ਪਲੰਬਰ ਆ ਰਹੇ ਜੇ, ਡਰਾਈਵਰ ਆ ਰਹੇ ਜੇ, ਕੁਛ ਵੀ ਆ ਰਹੇ, ਉਸ ਦਾ ਘੱਟ ਤੋਂ ਘੱਟ ਤਿੰਨ ਤੋਂ ਦੋ ਸਾਲ ਦਾ ਐਕਸਪੀਰੀਅੰਸ ਦਾ ਪ੍ਰੂਫ ਓਰੀਜਨਲ, ਇਹ ਨਹੀਂ ਵੀ ਇੱਥੋਂ ਬਣਾ ਲਿਆ ਉੱਥੋਂ ਬਣਾ ਲਿਆ, ਓਰੀਜਨਲ ਚਾਹੀਦਾ। ਤੇ ਹੋ ਸਕੇ ਸਭ ਤੋਂ ਬੈਸਟ ਹੈ ਜਿਹੜਾ ਉਹ ਪ੍ਰੂਫ ਤਾਂ ਅਸਲੀ ਮੰਨਿਆ ਜਾਂਦਾ ਵੀ ਜੇ ਤੁਹਾਡੇ ਕੋਲ ਜਿੱਥੇ ਵੀ ਤੁਸੀਂ ਕੰਮ ਕੀਤਾ ਇੰਡੀਆ ਦੇ ਵਿੱਚ ਜਾਂ ਜਿੱਥੇ ਵੀ, ਉਹਦਾ ਤੁਹਾਡੇ ਕੋਲ ਬਕਾਇਦਾ ਪੇ ਸਲਿੱਪਾਂ ਹੋਣ। ਪੇ ਸਲਿੱਪਾਂ ਹੋਣੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ। ਪੇ ਸਲਿੱਪਾਂ ਦੇ ਨਾਲ ਜਿਹੜਾ ਤੁਹਾਡਾ ਪ੍ਰੂਫ ਹੈ ਉਹ ਬਿਲਕੁਲ ਓਰੀਜਨਲ ਮੰਨਿਆ ਜਾਂਦਾ। ਉਸ ਤੋਂ ਬਾਅਦ ਆ ਜਾਂਦਾ ਜੀ ਤੁਹਾਡਾ ਪੁਲਿਸ ਦਾ ਕਰੈਕਟਰ ਸਰਟੀਫਿਕੇਟ। ਤੁਸੀਂ ਜਿਹੜਾ ਆਪਣਾ ਪੁਲਿਸ ਵੈਰੀਫਿਕੇਸ਼ਨ ਕਰਾਈ ਦੀ ਆਪਣੇ ਜਿੱਥੇ ਵੀ ਥਾਣਾ ਹੋਏ ਜਿਹੜਾ ਕੋਈ, ਉਹਦੇ ਵੱਲੋਂ ਪੁਲਿਸ ਦਾ ਕਲੀਅਰੈਂਸ ਸਰਟੀਫਿਕੇਟ ਹੋਣਾ ਬਹੁਤ ਜ਼ਰੂਰੀ ਹੈ। ਫਿਰ ਆ ਜਾਂਦਾ ਜੀ ਸਾਡਾ ਮੈਡੀਕਲ। newzealand ਫੁੱਲ ਮੈਡੀਕਲ ਮੰਗਦਾ, ਚੈਸਟ ਐਕਸਰੇ, ਦੂਸਰਾ ਤੀਸਰਾ ਸਾਰਾ ਕੁਛ।
ਇਹ ਉਹ ਆਪਣਾ ਮੈਡੀਕਲ ਜਿਹੜਾ ਪੂਰਾ ਹੀ ਫਿੱਟ ਹੋਣੇ ਚਾਹੀਦੇ ਆ। Proof of English language. Newzealand the work visa ਲੈਣ ਲਈ ਹੁਣ, ਪਹਿਲਾਂ ਨਹੀਂ ਸੀ ਲੋੜ, ਬਾਈ ਤੇਈ ਦੇ ਵਿੱਚ ਨਹੀਂ ਸੀ ਲੋੜ ਆਈਲੈਟਸ ਦੀ, ਬਟ ਹੁਣ ਨਿਊਜ਼ੀਲੈਂਡ ਇਮੀਗ੍ਰੇਸ਼ਨ ਵੱਲੋਂ ਚਾਰ ਬੈਂਡ ਪੱਕੇ ਕਰ ਦਿੱਤੇ ਗਏ ਨੇ। ਜਿੰਨੇ ਵੀ ਵਰਕ ਵੀਜ਼ਾ ਲੈਣਾ, ਕੋਈ ਵੀ ਵਰਕ ਵੀਜ਼ਾ ਲੈਣਾ, ਤਾਂ ਸਾਨੂੰ ਚਾਰ ਬੈਂਡ ਲੈਣੇ ਬਹੁਤ ਜ਼ਿਆਦਾ ਜ਼ਰੂਰੀ ਹੋਣਗੇ ਤੇ ਪੀਟੀਈ ਦੇ ਵਿੱਚੋਂ ਉਨੱਤੀ ਨੰਬਰ, ਆਈਲੈਟਸ ਚੋਂ ਚਾਰ ਬੈਂਡ, ਪੀਟੀਈ ਦੇ ਵਿੱਚੋਂ ਉਨੱਤੀ ਨੰਬਰ। ਇੰਨੇ ਪ੍ਰੂਫ ਤੁਹਾਡੇ ਕੋਲ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਨੇ। ਬਾਕੀ ਦਾ ਜਿਹੜਾ ਵੀ ਤੁਹਾਡਾ ਐਡਵਾਈਜ਼ਰ ਹੋਏਗਾ, ਜੇ ਕੋਈ ਹੋਰ ਚੀਜ਼ ਦੀ ਲੋੜ ਹੋਈ ਤਾਂ ਤੁਹਾਨੂੰ ਦੱਸ ਸਕਦਾ। ਹੋ ਸਕਦਾ ਮੇਰੇ ਕੋਲ ਕੋਈ ਮਿਸ ਹੋ ਗਿਆ ਹੋਏ। ਬਾਕੀ ਤੁਸੀਂ ਦੱਸ ਸਕਦੇ ਤੁਹਾਨੂੰ ਵੀਡੀਓ ਕਿਵੇਂ ਲੱਗੀ ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।